ਪਾਵਨ ਵਾਲਮੀਕੀ ਤੀਰਥ ਤੇ ਸੀਐਮ ਸਾਹਿਬ ਜਦੋਂ ਬਣੇ ਸੀ ਨਾ, ਤੇ ਪਾਵਨ ਵਾਲਮੀਕੀ ਤੀਰਥ ਤੇ ਨਤਮਸਤਕ ਹੋਣ ਆਏ ਸੀ, ਤੇ ਉੱਥੇ ਇਹਨਾਂ ਨੇ ਇਹ ਬਚਨ ਕੀਤਾ ਸੀ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਤਿਮਾ ਦੇ ਕੋਲ ਖੜੇ ਹੋ ਕੇ ਕਿ ਜਦੋਂ ਇੱਥੇ ਇੱਕ ਟੂਟੀ ਵੀ ਖਰਾਬ ਹੋਊਗੀ ਨਾ, ਤੇ ਅਸੀਂ ਦੇਣਦਾਰ ਆ। ਅੱਜ ਅੰਮ੍ਰਿਤਸਰ ਦਾ ਜਿਹੜਾ ਪ੍ਰਸ਼ਾਸਨ ਹੈ ਜਾਂ ਡੀਸੀ ਸਾਹਿਬਾਨ ਆ, ਉਹ ਤੁਸੀਂ ਦੇਖ ਹੀ ਸਕਦੇ ਹੋ ਕਿ ਤੀਰਥ ਦੀ ਹਾਲਤ ਤੁਸੀਂ ਦੇਖ ਹੀ ਲਈ ਆ। ਤੁਸੀਂ ਸਾਰੇ ਸ਼ਾਟ ਲਏ ਆ, ਸਰੋਵਰ ਦੇ ਵਿੱਚ ਮੱਛੀਆਂ ਮਰੀਆਂ ਹੋਈਆਂ ਨੇ ਔਰ ਜਿਹੜਾ ਆ ਜਿਹੜੀ ਤੁਸੀਂ ਦੇਖ ਸਕਦੇ ਕਿ ਪਰਕਰਮਾ ਦਾ ਕੀ ਹਾਲ ਹੈ ਜਾਂ ਨਿਸ਼ਾਨ ਸਾਹਿਬ ਦੇ ਲਾਗੇ ਕਿੰਨੀ ਜਿਹੜੀ ਆ ਡਸਟ ਪਈ ਆ। ਚੱਪਲਾਂ ਰੱਖੇ ਲੈ ਕੇ ਜਾ ਰਹੇ ਤੇ ਘਰ ਚੱਲੇ। ਤੇ ਭੈਣ ਜੀ, ਤੁਹਾਨੂੰ ਪਤਾ ਨਹੀਂ ਇਹ ਤੀਰਥ ਸਥਾਨ ਤੇ ਪਤਾ ਹੈ ਨਾ ਤੁਹਾਨੂੰ, ਇਸ ਕਰਕੇ ਤੁਸੀਂ ਗੌਰ ਕਰੋ ਭੈਣ ਜੀ। ਭਗਵੰਤ ਮਾਨ ਸਾਹਿਬ ਦੀ ਨਲਾਇਕੀ ਇਹ ਹੈ ਕਿ ਇੱਥੇ ਸਿਕਿਉਰਿਟੀ ਸੀਗੀ ਪਹਿਲਾਂ, ਬਹੁਤ ਜ਼ਿਆਦਾ ਸਿਕਿਉਰਿਟੀ ਸੀਗੀ ਪਹਿਲਾਂ।
ਜੀ ਜੀ
ਇਹਨਾਂ ਨੇ ਜਦੋਂ ਸੀਐਮ ਜੀਐਮ ਸਾਹਿਬ ਟਰਮੀਨੇਟ ਹੋਇਆ, ਉਸ ਤੋਂ ਬਾਅਦ ਇਹਨਾਂ ਨੇ ਸਿਕਿਉਰਿਟੀ ਘਟਾਈ।
ਜੀ।
ਸਿਕਿਉਰਿਟੀ ਘਟਾਉਣ ਤੋਂ ਬਾਅਦ ਫਿਰ ਇਹਨਾਂ ਨੇ ਪੁਜਾਰੀ ਘਟਾਏ। ਪੁਜਾਰੀ ਘਟਾਉਣ ਤੋਂ ਬਾਅਦ ਫਿਰ ਇਹਨਾਂ ਨੇ ਜਿਹੜੇ ਇੱਥੇ ਸਫਾਈ ਵਿਵਸਥਾ ਵਾਲੇ ਸੀ ਉਹ ਘਟਾਏ। ਹੁਣ ਜਿਹੜਾ ਆਪਾਂ ਬੀਬੀਆਂ ਨੂੰ ਚੱਪਲਾਂ ਵਾਲੀਆਂ ਨੂੰ ਦੇਖਿਆ, ਪਹਿਲਾਂ ਉੱਥੇ ਜਿਹੜਾ ਗੇਟ ਤੇ ਸਿਕਿਉਰਿਟੀ ਹੁੰਦੀ ਸੀ, ਲੋਕਾਂ ਨੂੰ ਡਰ ਹੁੰਦਾ, ਪਰਕਰਮਾ ਵਿੱਚ ਵੀ ਸਿਕਿਉਰਿਟੀ ਲੱਗੀ ਹੁੰਦੀ ਸੀ। ਅੱਜ ਤੁਸੀਂ ਦੇਖ ਸਕਦੇ ਹੋ ਡਰ ਹੈ ਹੀ ਨਹੀਂ ਕਿਸੇ ਦਾ, ਨਾ ਕੋਈ ਪ੍ਰਸ਼ਾਸਨ ਦਾ ਇੱਥੇ ਅਧਿਕਾਰੀ ਹੈ ਤੇ ਨਾ ਸੇਵਾਦਾਰਾਂ ਦੀ ਜਿਹੜਾ ਆ ਕੋਈ ਸੁਣਦਾ ਵਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਸਹੋਤਾ। ਅੱਜ ਖੜੇ ਹਾਂ ਅਸੀਂ ਸ੍ਰੀ ਅੰਮ੍ਰਿਤਸਰ ਦੇ ਵਿੱਚ ਭਗਵਾਨ ਵਾਲਮੀਕ ਜੀ ਆਸ਼ਰਮ ਤੇ। ਇੱਥੇ ਕਿ ਦੇਖਿਆ ਜਾਵੇ ਕਿ ਪਿਛਲੇ ਦਿਨਾਂ ਤੋਂ ਕੁਝ ਵਾਇਰਲ ਵੀਡੀਓ ਨਜ਼ਰ ਆਈਆਂ ਸੀ ਸਾਹਮਣੇ ਸਾਫ ਸਫਾਈ ਨੂੰ ਲੈ ਕੇ। ਅੱਜ ਸਾਡੇ ਨਾਲ ਮਨਦੀਪ ਸਿੰਘ ਖਾਲਸਾ ਮੌਜੂਦ ਨੇ, ਉਹਨਾਂ ਦੇ ਨਾਲ ਕਰਦੇ ਹਾਂ ਵਾਰਤਾਲਾਪ ਕਿ ਉਹ ਇਸ ਜੋ ਦ੍ਰਿਸ਼ ਨੂੰ ਕਿਸ ਨਜ਼ਰ ਦੇ ਨਾਲ ਦੇਖਦੇ ਨੇ। ਸਭ ਤੋਂ ਪਹਿਲਾਂ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਫਤਿਹ, ਜੈ ਵਾਲਮੀਕੀ। ਸੋ ਸਹੋਤਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਪਾਵਨ ਵਾਲਮੀਕੀ ਤੀਰਥ ਤੇ ਕਵਰੇਜ ਕਰਨ ਆਏ ਹੋ। ਔਰ ਸਭ ਤੋਂ ਵੱਡੀ ਗੱਲ ਤੁਸੀਂ ਇਕੱਲੀ ਸਫਾਈ ਦੀ ਕੀਤੀ, ਇਕੱਲੀ ਸਫਾਈ ਦੀ ਗੱਲ ਹੀ ਨਹੀਂ ਆ, ਪਾਵਨ ਵਾਲਮੀਕੀ ਤੀਰਥ ਦੀ ਜਿਹੜੀ ਮੈਨੇਜਮੈਂਟ ਆ ਉਹ ਬਿਲਕੁਲ ਖੇਰੂ ਖੇਰੂ ਹੋ ਚੁੱਕੀ ਆ। ਚਾਰ ਸਾਲ ਦੇ ਕਰੀਬ ਭਗਵੰਤ ਮਾਨ ਦੀ ਸਰਕਾਰ ਨੂੰ ਹੋ ਗਏ ਆ। ਪਾਵਨ ਵਾਲਮੀਕੀ ਤੀਰਥ ਤੇ ਸੀਐਮ ਸਾਹਿਬ ਜਦੋਂ ਬਣੇ ਸੀ ਨਾ, ਤੇ ਪਾਵਨ ਵਾਲਮੀਕੀ ਤੀਰਥ ਤੇ ਨਤਮਸਤਕ ਹੋਣ ਆਏ ਸੀ, ਤੇ ਉੱਥੇ ਇਹਨਾਂ ਨੇ ਇਹ ਬਚਨ ਕੀਤਾ ਸੀ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਤਿਮਾ ਦੇ ਕੋਲ ਖੜੇ ਹੋ ਕੇ ਕਿ ਜਦੋਂ ਇੱਥੇ ਇੱਕ ਟੂਟੀ ਵੀ ਖਰਾਬ ਹੋਊਗੀ ਨਾ, ਤੇ ਅਸੀਂ ਦੇਣਦਾਰ ਆ। ਤੇ ਅੱਜ ਅੰਮ੍ਰਿਤਸਰ ਦਾ ਜਿਹੜਾ ਪ੍ਰਸ਼ਾਸਨ ਹੈ ਜਾਂ ਡੀਸੀ ਸਾਹਿਬਾਨ ਆ, ਉਹ ਤੁਸੀਂ ਦੇਖ ਹੀ ਸਕਦੇ ਹੋ ਕਿ ਤੀਰਥ ਦੀ ਹਾਲਤ ਤੁਸੀਂ ਦੇਖ ਹੀ ਲਈ ਆ। ਤੁਸੀਂ ਸਾਰੇ ਸ਼ਾਟ ਲਏ ਆ, ਸਰੋਵਰ ਦੇ ਵਿੱਚ ਮੱਛੀਆਂ ਮਰੀਆਂ ਹੋਈਆਂ ਨੇ ਔਰ ਜਿਹੜਾ ਆ ਜਿਹੜੀ ਤੁਸੀਂ ਦੇਖ ਸਕਦੇ ਕਿ ਪਰਕਰਮਾ ਦਾ ਕੀ ਹਾਲ ਹੈ ਜਾਂ ਨਿਸ਼ਾਨ ਸਾਹਿਬ ਦੇ ਲਾਗੇ ਕਿੰਨੀ ਜਿਹੜੀ ਆ ਡਸਟ ਪਈ ਆ। ਤੇ ਅਸਲ ਦੇ ਵਿੱਚ ਇਕੱਲਾ ਸਫਾਈ ਦੀ ਵਿਵਸਥਾ ਹੀ ਨਹੀਂ ਹੈ, ਪੰਜਾਬ ਸਰਕਾਰ ਜਿਹੜੀ ਆ ਬਿਲਕੁਲ ਪਾਵਨ ਵਾਲਮੀਕੀ ਤੀਰਥ ਵੱਲ ਨੂੰ ਗੌਰ ਨਹੀਂ ਕਰ ਰਹੀ। ਅਸੀਂ ਪੰਜਾਬ ਸਰਕਾਰ ਨੂੰ ਤਾਂ ਕਹਿੰਦੇ ਆ ਕਿ ਪਾਵਨ ਵਾਲਮੀਕੀ ਤੀਰਥ ਸ਼੍ਰੈਣ ਬੋਰਡ ਦੇ ਚੇਅਰਮੈਨ ਸਾਹਿਬ ਸੀਐਮ ਸਾਹਿਬ ਆਪ ਨੇ, ਇਸ ਕਰਕੇ ਸੀਐਮ ਸਾਹਿਬ ਨੂੰ ਗੌਰ ਕਰਨੀ ਚਾਹੀਦੀ ਆ ਤੇ ਗੌਰ ਕਰਨਗੇ ਤਾਂ ਵਧੀਆ ਰਹਿਣਗੇ, ਨਹੀਂ ਤਾਂ ਸਤਾਈ ਨੇੜੇ ਹੀ ਆ।
ਬਿਲਕੁਲ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਹੈ ਕਿ ਸ਼ਰਾਈਨ ਬੋਰਡ ਦੇ ਚੇਅਰਮੈਨ ਨੇ ਸੀਐਮ ਸਾਹਿਬ ਆਪ ਨੇ, ਫਿਰ ਦੇਖਿਆ ਜਾਵੇ ਕਿ ਪਿਛਲੇ ਕੁਝ ਦਿਨਾਂ ਤੋਂ ਉਹ ਇੱਥੇ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਹੀ ਨੇ ਤੇ ਉਹ ਗੋਲਡਨ ਟੈਂਪਲ ਆਪਣਾ ਹਰਮੰਦਰ ਸਾਹਿਬ ਉੱਥੇ ਨਮਸਤਕ ਹੋਏ ਨੇ, ਅਕਾਲ ਤਖਤ ਤੋਂ ਹੁਕਮ ਗਿਆ ਸੀ, ਉੱਥੇ ਉਹ ਆਏ ਨੇ, ਪੇਸ਼ ਹੋਏ ਨੇ।
ਸੀ ਜੀ। ਜੀ ਜੀ ਜੀ।
ਕੀ ਗੱਲ ਹੈ ਕਿ ਜਿਹੜਾ ਕੀ ਕਾਰਨ ਮੇਨ ਕੀ ਹੈ ਜਿਹੜਾ ਉਹ ਇਸ ਤੀਰਥ ਤੇ ਕਿਉਂ ਨਹੀਂ ਪਹੁੰਚੇ?
ਦੇਖੋ, ਤੁਹਾਡਾ ਬਹੁਤ ਵਧੀਆ ਸਵਾਲ ਲੱਗਾ ਮੈਨੂੰ। ਚਾਰ ਸਾਲ ਦੇ ਕਰੀਬ ਹੋ ਗਏ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਇੱਕ ਮੀਟਿੰਗ ਨਹੀਂ ਲਈ। ਪਿਛਲੇ ਪ੍ਰਗਟ ਦਿਵਸ ਦੇ ਕਰੀਬ ਜਿਹੜਾ ਆ, ਪ੍ਰਗਟ ਦਿਵਸ ਤੋਂ ਬਾਅਦ ਆ ਬੜਾ ਵੱਡਾ ਪੰਜਾਬ ਨਹੀਂ ਪੂਰੇ ਵਿਸ਼ਵ ਦੇ ਵਿੱਚ ਪਤਾ ਲੱਗ ਗਿਆ ਸੀ ਕਿ ਵਾਲਮੀਕੀ ਸਮਾਜ ਦਾ ਨਿਸ਼ਾਨ ਸਾਹਿਬ ਨੂੰ ਲੈ ਕੇ ਬੜਾ ਵੱਡਾ ਵਿਵਾਦ ਸੀ।
ਜੀ
ਸਰਕਾਰ ਉੱਥੇ ਵੀ ਫੇਰ ਰਹੀ, ਸਰਕਾਰ ਡਬਲ ਅਲਟੀਮੇਟਮ ਦਿੰਦੀ ਰਹੀ, ਉਹਨਾਂ ਨੂੰ ਕੁਛ ਕਹਿੰਦੀ ਰਹੀ, ਦੂਸਰੀ ਧਿਰ ਨੂੰ ਦੂਸਰੀ ਧਿਰ ਨੂੰ ਕੁਛ ਕਹਿੰਦੀ ਰਹੀ, ਸਰਕਾਰ ਉੱਥੇ ਵੀ ਫੇਰ ਰਹੀ।
ਜੀ ਜੀ
ਭਗਵੰਤ ਮਾਨ ਸਾਹਿਬ ਨੇ ਉੱਥੇ ਵੀ ਰਾਜਨੀਤੀ ਕੀਤੀ ਸਮਾਜ ਦੇ ਨਾਲ। ਤਰਨਤਾਰਨ ਦੇ ਵਿੱਚ ਇਲੈਕਸ਼ਨ ਸੀ, ਉਹਨਾਂ ਨੇ ਇਲੈਕਸ਼ਨ ਨੂੰ ਕਵਰ ਕਰਨ ਦੇ ਲਈ ਸਮਾਜ ਨੂੰ ਗੁੰਮਰਾਹ ਕਰਕੇ ਉਸ ਮਸਲੇ ਨੂੰ ਠੰਡਾ ਕਰ ਲਿਆ। ਕਿਉਂ? ਦੇਖੋ, ਅਸਲ ਦੇ ਵਿੱਚ ਜਿਹੜੀ ਆ ਸਮਾਜ ਨੂੰ ਪਿੱਛੇ ਸੁੱਟਿਆ ਜਾ ਰਿਹਾ, ਉਹਨਾਂ ਨੂੰ ਪਿੱਛੇ ਪਾਇਆ ਜਾ ਰਿਹਾ। ਸੀਐਮ ਸਾਹਿਬ, ਇਹ ਉਹ ਕੌਮ ਹੈ ਜਾਂ ਇਹ ਉਹ ਸਮਾਜ ਹੈ, ਪੂਰੇ ਪੰਜਾਬ ਦੇ ਵਿੱਚ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੀ ਜੇਕਰ ਆਬਾਦੀ ਦੀ ਗੱਲ ਕਰਦੇ ਤਾਂ ਚਾਲੀ ਪਰਸੈਂਟ ਹੈ, ਔਰ ਇੱਥੇ ਜੋ ਪਾਵਨ ਵਾਲਮੀਕੀ ਤੀਰਥ ਹੈ, ਇੱਥੇ ਲੱਖਾਂ ਕਰੋੜਾਂ ਲੋਕਾਂ ਦੀ ਆਸਥਾ ਦਾ ਕੇਂਦਰ ਹੈ, ਤੇ ਤੁਸੀਂ ਉਧਰ ਨਹੀਂ ਗੌਰ ਕਰ ਰਹੇ। ਇਸ ਕਰਕੇ ਅਸਲ ਦੇ ਵਿੱਚ ਗੱਲ ਗੌਰ ਕਰਨ ਦਾ ਕਾਰਨ ਇਹ ਹੈ, ਜਿਹੜੇ ਸਾਡੇ ਨੁਮਾਇੰਦੇ ਆ ਉਹਨਾਂ ਨੂੰ ਵੀ ਅਪੀਲ ਹੈ ਕਿ ਉਹ ਗੌਰ ਕਰਨ, ਉਹ ਇਹ ਬੇਨਤੀ ਕਰਨ ਕਿ ਭਗਵੰਤ ਮਾਨ ਸਾਹਿਬ ਨੇ ਚਾਰਾਂ ਸਾਲਾਂ ਵਿੱਚ ਕੁਝ ਨਹੀਂ ਕੀਤਾ। ਮੈਂ ਮੈਂ ਇੱਕ ਇਹ ਵੀ ਦੱਸ ਦੇਣਾ, ਕਰਨਾ ਹੁਣ ਵੀ ਕੁਝ ਨਹੀਂ ਉਹਨਾਂ ਨੇ।
ਦੇਖੋ ਖਾਲਸਾ ਜੀ, ਇੱਕ ਮੈਂ ਸਵਾਲ ਹੋਰ ਕਰੂੰਗਾ ਕਿ ਚਾਨਣਾ ਕਰਨਾ ਚਾਹੂੰਗਾ ਮੈਂ।
ਜੀ।
ਦੇਖੋ ਜੀ, ਸ਼ਰਾਈਨ ਬੋਰਡ ਦੇ ਵਿੱਚ ਕੁਝ ਨੁਮਾਇੰਦੇ ਨੇ ਜਿਹੜੇ ਉਹ ਆਪਣੇ ਹੀ ਨੇ, ਉਹਨਾਂ ਦਾ ਕੀ ਕਾਰਨ ਹੈ ਕਿ ਜਿਹੜਾ ਉਹ ਇਸ ਤੀਰਥ ਵੱਲੇ ਕਿਉਂ ਧਿਆਨ ਨਹੀਂ ਦੇ ਰਹੇ, ਜਾਂ ਕੋਈ ਮੇਨ ਕਾਰਨ ਹੈ, ਜਾਂ ਫਿਰ ਤੁਸੀਂ ਇੱਕ ਚੀਜ਼ ਦੱਸੀ ਹੈ ਕਿ ਸੀਐਮ ਉਹਨਾਂ ਦੇ ਲੀਡਰ ਨੇ, ਠੀਕ ਹੈ ਜੀ, ਜਾਂ ਉਹਨਾਂ ਦਾ ਕੋਈ ਦਬਦਬਾ ਹੋਵੇ ਜਾਂ ਕੋਈ ਕਾਰਨ ਹੋਵੇ, ਇਸ ਦਾ ਕੀ ਕਾਰਨ ਕੀ ਹੈ ਕਿ ਜੋ ਸਰਕਾਰ ਦਾ ਜੋ ਧਿਆਨ ਹੈ ਇਸ ਤੀਰਥ ਵੱਲੇ ਕਿਉਂ ਨਹੀਂ ਆ ਰਿਹਾ?
ਜੀ ਜੀ ਜੀ। ਦੇਖੋ ਜੀ, ਜੇਕਰ ਜਿਹੜਾ ਪ੍ਰਿੰਸੀਪਲ ਹੁੰਦਾ ਹੈ ਜੇ ਉਹ ਹੀ ਨਲਾਇਕ ਹੋਵੇ ਨਾ, ਤੇ ਟੀਚਰ ਜਿਹੜੇ ਆ ਉਹ ਫਿਰ ਤੁਹਾਨੂੰ ਪਤਾ ਹੀ ਆ ਵੀ ਉਹ ਕਿੱਦਾਂ ਦੇ ਹੋਣੇ ਆ।
ਬਿਲਕੁਲ ਜੀ, ਬਿਲਕੁਲ
ਜੇ ਪਹਿਲਾ ਨੰਬਰ ਮੈਂ ਇੱਕ ਇਹ ਦੱਸਾਂ ਤੁਹਾਨੂੰ, ਤੁਹਾਡੇ ਚੈਨਲ ਦੇ ਲਈ ਵਾਧਾ ਕਰਾਂ ਜਾਣਕਾਰੀ 'ਚ, ਕਿ ਜਿਹੜੇ ਸ਼ਰੈਣ ਬੋਰਡ ਦੇ ਮੈਂਬਰ ਵੀ ਲੈ ਸੀ, ਇਹ ਵੀ ਸਮਾਜ ਨੇ ਲੜ ਕੇ ਲੈ।
ਐਡਵੋਕੇਟ ਰਾਹੁਲ ਆਦੀਆ ਸਾਹਿਬ, ਉਹਨਾਂ ਨੇ ਕੇਸ ਲਾਇਆ, ਸ਼ਸ਼ੀ ਗਿੱਲ ਜੀ, ਪਵਨ ਦਰਾਵੜ ਜੀ, ਇਹਨਾਂ ਨੇ ਲੜ ਕੇ ਉਹ ਕੇਸ ਜਿਹੜਾ ਲੜ ਕੇ ਜਿੱਤਿਆ ਕਿ ਸਾਡੇ ਮੈਂਬਰ ਲਾਓ। ਟੋਟਲ ਚੌਦਾਂ ਤੋਂ ਪੰਦਰਾਂ ਦੇ ਕਰੀਬ ਮੈਂਬਰ ਹੁੰਦੇ ਨੇ ਸ਼ਰੈਨ ਬੋਰਡ ਦੇ ਔਰ ਸੱਤ ਅੱਠ ਦੇ ਕਰੀਬ ਜਿਹੜੇ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਤੋਂ ਜਿਹੜੇ ਆ ਮੈਂਬਰ ਹੋ ਸਕਦੇ ਨੇ, ਉਹ ਲਾਜ਼ਮੀ ਨੇ ਰੱਖਣੇ। ਔਰ ਜੇ ਉਹ ਮੈਂਬਰ ਵੀ ਅਸੀਂ ਲੜ ਕੇ ਲਏ ਆ, ਤੁਸੀਂ ਇੱਥੋਂ ਹਿਸਾਬ ਲਾ ਲਓ ਕਿ ਸਰਕਾਰ ਕਿੰਨੇ ਕੁ ਗੌਰ ਕਰ ਰਹੀ ਆ। ਬਿਲਕੁਲ ਗੌਰ ਨਹੀਂ ਕਰ ਰਹੀ ਪਾਵਨ ਵਾਲਮੀਕੀ ਤੀਰਥ ਨੂੰ ਸਰਕਾਰ। ਔਰ ਜੋ ਸਮਾਜ ਦੀ ਗੱਲ ਕਰਦੇ ਆ ਤੇ ਸਮਾਜ ਜਿੰਨਾ ਹੋ ਸਕਦਾ ਪ੍ਰਯਾਸ ਕਰ ਵੀ ਰਿਹਾ। ਜਲੰਧਰ ਤੋਂ ਵੀ ਜਿਹੜੇ ਸਾਥੀ ਸੇਵਾ ਨਿਭਾ ਰਹੇ ਆ, ਅੱਜ ਹੋਰ ਵੀ ਅਸੀਂ ਸਾਥੀ ਦੇਖੇ ਸੇਵਾ ਨਿਭਾ ਰਹੇ ਆ, ਪਰ ਇੰਨਾ ਕੱਲਾ ਸੇਵਾ ਨਿਭਾਉਣ ਦੇ ਨਾਲ ਕੰਮ ਨਹੀਂ ਚੱਲਣਾ। ਜੋ ਪਾਵਨ ਵਾਲਮੀਕੀ ਤੀਰਥ ਦੀ ਜੇ ਸੁੰਦਰਤਾ ਦੀ ਗੱਲ ਕਰਦੇ ਤੇ ਕਰੋੜਾਂ ਦਾ ਬਜਟ ਲੱਗੂਗਾ, ਜਿਹੜਾ ਜਿਹੜੇ ਨਿੱਕੇ ਨਿੱਕੇ ਮੇਨਟੇਨੈਂਸ ਨੇ, ਬਹੁਤ ਸਾਰੇ ਇਦਾਂ ਦੇ ਕੰਮ ਨੇ ਜਿਹੜੇ ਪਾਵਨ ਵਾਲਮੀਕੀ ਤੀਰਥ ਦੇ ਹੋਣ ਵਾਲੇ ਨੇ।
ਬਿਲਕੁਲ ਜੀ ਖਾਲਸਾ ਜੀ, ਮੈਂ ਇੱਕ ਗੱਲ ਹੋਰ ਕਰਨਾ ਚਾਹੂੰਗਾ ਕਿ ਵਾਲਮੀਕ ਤੀਰਥ ਦੇ ਨਾਂ ਤੇ ਕਈ ਜਥੇਬੰਦੀਆਂ ਵੀ ਬਣੀਆਂ ਨੇ, ਕਈ ਆਗੂ ਵੀ ਲੱਗੇ ਨੇ। ਕੀ ਕਾਰਨ ਹੈ ਕਿ ਜੇ ਸਰਕਾਰ ਨਹੀਂ ਕਰਦੀ ਪਈ ਤੇ ਜਿਹੜੇ ਆਪਣੇ ਨੁਮਾਇੰਦੇ ਬਣੇ ਨੇ, ਜਥੇਬੰਦੀਆਂ ਬਣੀਆਂ ਨੇ, ਉਹ ਨਹੀਂ ਕਰ ਸਕਦੀਆਂ?
ਦੇਖੋ ਜੀ, ਜਥੇਬੰਦੀਆਂ ਦੀ ਗੱਲ ਮੈਂ ਤੁਹਾਨੂੰ ਦੱਸਾਂ ਕਿ ਜਥੇਬੰਦੀਆਂ ਹੋਰ ਕੋਈ ਮਸਲਾ ਹੁੰਦਾ ਤੇ ਭੰਡਾਰੀ ਪੁਲ ਵੀ ਜਾਮ ਹੋ ਜਾਂਦੇ ਆ, ਰੋਡ ਵੀ ਜਾਮ ਹੋ ਜਾਂਦੇ, ਸਾਰਾ ਕੁਝ ਹੀ ਹੋ ਜਾਂਦਾ। ਜਦੋਂ ਪਾਵਨ ਵਾਲਮੀਕੀ ਤੀਰਥ ਦੀ ਵਾਰੀ ਆਉਂਦੀ, ਤੁਸੀਂ ਦੇਖ ਹੀ ਸਕਦੇ ਹੋ, ਹੁਣ ਦਸ ਦਿਨ ਦੇ ਕਰੀਬ ਹੋ ਗਿਆ, ਹਫਤਾ ਦਸ ਦਿਨ ਹੋ ਗਿਆ, ਵੀਡੀਓ ਵਾਇਰਲ ਹੋ ਰਹੀਆਂ, ਕਿਸੇ ਨੇ ਆਵਾਜ਼ ਚੱਕੀ?
ਜੀ ਜੀ ਬਿਲਕੁਲ
ਕਿਸੇ ਨੇ ਵੀ ਆਵਾਜ਼ ਨਹੀਂ ਚੱਕੀ। ਅਸੀਂ ਤਾਂ ਤੁਹਾਡਾ ਧੰਨਵਾਦ ਕਰਦੇ ਮੀਡੀਆ ਵਾਲਿਆਂ ਦਾ ਕਿ ਮਹਾਰਾਜ ਦੇ ਤੀਰਥ ਦੀ ਇਹ ਵੀਡੀਓ ਵਾਇਰਲ ਹੋ ਰਹੀਆਂ ਨੇ ਵੀ ਅਸੀਂ ਦੇਖੀਏ ਕੀ ਆ, ਤੁਸੀਂ ਮੌਜੂਦਾ ਹਾਲਾਤ ਦੇਖੇ ਹੀ ਆ।
ਬਿਲਕੁਲ ਜੀ ਬਿਲਕੁਲ
ਇਸ ਕਰਕੇ ਆਪਾਂ ਕਿਸੇ ਨੂੰ ਨਹੀਂ ਕਹਿੰਦੇ ਕਿਸੇ ਨੇ ਆਵਾਜ਼ ਚੱਕੀ ਨਹੀਂ ਚੱਕੀ, ਉਹਨਾਂ ਦੀ ਆਪਣੀ ਆ। ਪਰ ਅਸੀਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਸੰਗਤ ਸੱਚ ਦੇ ਨਾਲ ਖੜੇ, ਸੰਗਤ ਸੱਚ ਨੂੰ ਪਹਿਚਾਣੇ ਵੀ ਸੱਚ ਹੈ ਕੀ ਆ। ਜੇ ਭਗਵਾਨ ਵਾਲਮੀਕੀ ਮਹਾਰਾਜ ਇਹ ਗੱਲ ਕਰਦੇ ਆ, ਭਗਵਾਨ ਵਾਲਮੀਕੀ ਮਹਾਰਾਜ ਪਾਵਨ ਯੋਗ ਸਿਸਟ ਤੇ ਇਹ ਗੱਲ ਕਰਦੇ ਆ, ਧਰਮ ਨੇਚਰ ਆਫ ਲਾਅ ਆ, ਧਰਮ ਤੁਹਾਡਾ ਸੁਭਾਅ ਹੈ। ਧਰਮ ਕੋਈ ਇਹ ਨਹੀਂ ਕਿ ਅਸੀਂ ਪਹਿਰਾਵੇ ਕਰ ਲਏ ਜਾਂ ਸਾਰਾ ਕੁਝ ਕਰ ਲਿਆ, ਇਹ ਧਰਮ ਨਹੀਂ ਹੈ। ਧਰਮ ਸੱਚ ਹੈ। ਉਹ ਸੱਚਾਈ ਕਿਹੜੀ ਆ? ਸੱਚਾਈ ਭਗਵਾਨ ਵਾਲਮੀਕੀ ਮਹਾਰਾਜ ਦੀ ਪਾਵਨ ਬਾਣੀ ਆ। ਤੇ ਅੱਜ ਜੋ ਭਗਵਾਨ ਵਾਲਮੀਕੀ ਮਹਾਰਾਜ ਨੇ ਕੁੱਲ ਕਾਇਨਾਤ ਨੂੰ ਦਿੱਤਾ ਨਾ, ਉਹ ਅੱਜ ਧੁੰਦਲਾ ਪਿਆ ਨਜ਼ਰ ਆ ਰਿਹਾ ਪੰਜਾਬ ਦੇ ਇਸ ਪਾਵਨ ਵਾਲਮੀਕੀ ਤੀਰਥ ਤੇ। ਇਸ ਕਰਕੇ ਅਸੀਂ ਵਿਰੋਧ ਵੀ ਕਰਦੇ ਹਾਂ ਔਰ ਅਸੀਂ ਪ੍ਰਯਾਸ ਵੀ ਕਰਾਂਗੇ। ਅਸੀਂ ਜਿਹੜੇ ਸ਼ਰੈਨ ਬੋਰਡ ਦੇ ਮੈਂਬਰ ਨੇ, ਅਸੀਂ ਉਹਨਾਂ ਨੂੰ ਉਹਨਾਂ ਦਾ ਵੀ ਵਿਰੋਧ ਕਰਾਂਗੇ, ਅਸੀਂ ਉਹਨਾਂ ਤੱਕ ਅਪਰੋਚ ਵੀ ਕਰਾਂਗੇ।
ਉਹ ਚੱਪਲਾਂ ਪਾਈਆਂ, ਉਹ ਚੱਪਲਾਂ ਪਾਈਆਂ ਵਿੱਚ।
ਸੋ ਬੇਨਤੀ ਆ ਇਸ ਕਰਕੇ ਜੀ। ਇੱਕ ਮਿੰਟ ਭੈਣ ਜੀ, ਇੱਕ ਮਿੰਟ ਰੁਕੋ, ਚੱਪਲਾਂ ਰੱਖੇ ਲੈ ਕੇ ਜਾ ਰਹੇ ਤੇ ਘਰ ਚੱਲੇ। ਤੇ ਭੈਣ ਜੀ ਤੁਹਾਨੂੰ ਪਤਾ ਨਹੀਂ ਇਹ ਤੀਰਥ ਸਥਾਨ ਤੇ ਪਤਾ ਹੈ ਨਾ ਤੁਹਾਨੂੰ? ਇਸ ਕਰਕੇ ਤੁਸੀਂ ਗੌਰ ਕਰੋ ਭੈਣ ਜੀ। ਦੇਖੋ ਤੁਸੀਂ ਆ ਹੁਣੇ ਤੁਸੀਂ ਭਾਜੀ ਦੇਖਿਆ ਹੀ ਆ ਕਿ ਆਪਾਂ ਹੁਣੇ ਇੱਥੇ ਅਬਾਈਡ ਕਰ ਰਹੇ ਸੀ ਤਾਂ ਤੁਹਾਡੇ ਸਾਹਮਣੇ ਉਹ ਜਿਹੜੇ ਇੱਥੇ ਦੇ ਲੋਕ ਨੇ ਨਾ, ਚਲੋ ਚੱਪਲਾਂ ਪਾ ਕੇ ਪਰਕਰਮਾ ਵਿੱਚ ਹੁਣੇ ਤੁਸੀਂ ਦੇਖਿਆ।
ਚੱਪਲਾਂ ਪਾ ਕੇ।
ਬਿਲਕੁਲ ਜੀ ਬਿਲਕੁਲ ਖਾਲਸਾ ਜੀ, ਅਸੀਂ ਦੇਖਿਆ ਹੈ ਕਿ ਇੱਥੇ ਵਾਲਮੀਕ ਆਸ਼ਰਮ ਦੇ ਉੱਤੇ ਜੋ ਕਿ ਜੋੜਿਆਂ ਦੇ ਨਾਲ ਸੰਗਤ ਹੈ ਜੋ ਆ ਜਾ ਰਹੀ ਏ, ਇੱਥੇ ਕੋਈ ਸੇਵਾਦਾਰਾਂ ਦੀ ਵੀ ਜਾਂ ਕੋਈ ਦੇਖੀ ਜਾਵੇ ਤੇ ਨਗੇਲੀ ਏ ਕਿ ਕਿਸੇ ਨੂੰ ਕੋਈ ਰੋਕ ਟੋਕ ਨਹੀਂ ਹੈਗੀ।
ਬਿਲਕੁਲ ਬਿਲਕੁਲ, ਦੇਖੋ,
ਤੇ ਹੁਣੇ ਹੁਣੇ ਇੱਥੇ ਤਸਵੀਰਾਂ ਸਾਹਮਣੇ ਆਈਆਂ ਨੇ, ਸਾਡੇ ਕੈਮਰਾਮੈਨ ਨੇ ਕਵਰ ਕੀਤੀਆਂ ਨੇ ਕਿ ਇੱਥੋਂ ਦੀ ਜੋ ਸੰਗਤ ਲੰਘ ਰਹੀ ਹੈ ਉਹ ਜੋੜਿਆਂ ਦੇ ਸਮੇਤ ਲੰਘ ਰਹੀ ਹੈ। ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਕਵਰ ਕਰਦੇ ਜੀ?
ਬਿਲਕੁਲ। ਦੇਖੋ ਜੀ, ਅਸਲ ਦੇ ਵਿੱਚ ਇਹਦੀ ਗੱਲ ਇਹ ਹੈ, ਭਗਵੰਤ ਮਾਨ ਸਾਹਿਬ ਦੀ ਨਲਾਇਕੀ ਇਹ ਹੈ ਕਿ ਇੱਥੇ ਸਿਕਿਉਰਿਟੀ ਸੀਗੀ ਪਹਿਲਾਂ, ਬਹੁਤ ਜ਼ਿਆਦਾ ਸਿਕਿਉਰਿਟੀ ਸੀਗੀ ਪਹਿਲਾਂ।
ਜੀ।
ਜੀ ਜੀ
ਇਹਨਾਂ ਨੇ ਜਦੋਂ ਸੀਐਮ ਜੀਐਮ ਸਾਹਿਬ ਟਰਮੀਨੇਟ ਹੋਇਆ, ਉਸ ਤੋਂ ਬਾਅਦ ਇਹਨਾਂ ਨੇ ਸਿਕਿਉਰਿਟੀ ਘਟਾਈ।
ਜੀ
ਸਿਕਿਉਰਿਟੀ ਘਟਾਉਣ ਤੋਂ ਬਾਅਦ ਫਿਰ ਇਹਨਾਂ ਨੇ ਪੁਜਾਰੀ ਘਟਾਏ। ਪੁਜਾਰੀ ਘਟਾਉਣ ਤੋਂ ਬਾਅਦ ਫਿਰ ਇਹਨਾਂ ਨੇ ਜਿਹੜੇ ਇੱਥੇ ਸਫਾਈ ਵਿਵਸਥਾ ਵਾਲੇ ਸੀ ਉਹ ਘਟਾਏ। ਹੁਣ ਜਿਹੜਾ ਆਪਾਂ ਬੀਬੀਆਂ ਨੂੰ ਚੱਪਲਾਂ ਵਾਲੀਆਂ ਨੂੰ ਦੇਖਿਆ, ਪਹਿਲਾਂ ਉੱਥੇ ਜਿਹੜਾ ਗੇਟ ਤੇ ਸਿਕਿਉਰਿਟੀ ਹੁੰਦੀ ਸੀ, ਲੋਕਾਂ ਨੂੰ ਡਰ ਹੁੰਦਾ, ਪਰ ਕਰਮਾਂ ਵਿੱਚ ਵੀ ਸਿਕਿਉਰਿਟੀ ਲੱਗੀ ਹੁੰਦੀ ਸੀ। ਅੱਜ ਤੁਸੀਂ ਦੇਖ ਸਕਦੇ ਹੋ ਡਰ ਹੈ ਹੀ ਨਹੀਂ ਕਿਸੇ ਦਾ, ਨਾ ਕੋਈ ਪ੍ਰਸ਼ਾਸਨ ਦਾ ਇੱਥੇ ਅਧਿਕਾਰੀ ਹੈ ਤੇ ਨਾ ਸੇਵਾਦਾਰਾਂ ਦੀ ਜਿਹੜਾ ਆ ਕੋਈ ਸੁਣਦਾ ਵਾ। ਅੱਜ ਆਪਾਂ ਤੁਹਾਡੇ ਸਾਹਮਣੇ ਆਪਾਂ ਬੀਬੀ ਨੂੰ ਆਵਾਜ਼ ਮਾਰਿਆ, ਬੀਬੀ ਦੌੜ ਗਈ, ਕਹਿੰਦੀ ਅਸੀਂ ਘਰ ਨੂੰ ਚੱਲੇ। ਜੇ ਤੁਹਾਡਾ ਘਰ ਆ ਤੇ ਪਾਵਨ ਵਾਲਮੀਕੀ ਤੀਰਥ ਦੇ ਵਿੱਚੋਂ ਦੀ ਰਸਤੇ ਨਹੀਂ ਆ ਤੁਹਾਡੇ ਘਰਾਂ ਨੂੰ।
ਬਿਲਕੁਲ ਜੀ,
ਇਹ ਵੀ ਅਸੀਂ ਇੱਥੇ ਇਹ ਚੇਤਾਵਨੀ ਦੇ ਦੇਣਾ ਚਾਹੁੰਦੇ ਆ ਕਿ ਜਿਹੜੇ ਇੱਥੇ ਇਹ ਸੋਚਦੇ ਆ ਕਿ ਪਾਵਨ ਵਾਲਮੀਕੀ ਤੀਰਥ ਦੇ ਵਿੱਚ ਦੀ ਤੁਸੀਂ ਆਪਣੇ ਸਾਜੋ ਸਮਾਨ ਜਾਂ ਕਾਰਜ ਕਰੋਗੇ, ਇਹ ਇਹ ਬਰਦਾਸ਼ਤ ਨਹੀਂ ਹੋਣੇ।
ਬਿਲਕੁਲ ਜੀ,
ਤੁਹਾਡੇ ਘਰ ਆ, ਤੁਸੀਂ ਆਪਣੇ ਰਸਤੇ ਜਿੱਧਰ ਦੀ ਆਉਂਦੇ ਉੱਧਰ ਦੀ ਰੱਖੋ।
ਬਿਲਕੁਲ ਬਾਬਾ ਜੀ, ਇੱਕ ਚੀਜ਼ ਹੋਰ ਇੱਥੇ ਦੇਖਣ ਨੂੰ ਮਿਲੀ ਏ ਕਿ ਤੀਰਥ ਦੇ ਉੱਪਰ ਜਿਸ ਤਰ੍ਹਾਂ ਇੱਥੇ ਦੁਕਾਨਾਂ ਲੱਗੀਆਂ ਏ ਤੇ ਬੈਕ ਸਾਈਡ ਉਹਨਾਂ ਦੇ ਘਰ ਏ ਤੇ ਉਹਨਾਂ ਰਸਤੇ ਵੀ ਬਣਾਏ ਆ, ਇਸ ਚੀਜ਼ ਨੂੰ ਤੁਸੀਂ ਸਰਕਾਰ ਨੂੰ ਕੀ ਅਪੀਲ ਕਰਦੇ ਜੀ ਇਸ ਚੀਜ਼ ਨੂੰ ਲੈ ਕੇ?
ਇਹ ਅਪੀਲ ਇਹ ਸੀਗੀ ਕਿ ਬਾਈ ਜੀ ਅਸਲ ਦੇ ਵਿੱਚ ਸੋਤਾ ਸਾਹਿਬ ਇਹ ਗੱਲ ਹੋਈ ਸੀ ਕਿ ਪਾਵਨ ਵਾਲਮੀਕੀ ਤੀਰਥ ਦੀ ਗਲਿਆਰੀ ਦੇ ਲਈ ਇੱਕ ਉਹ ਹੋਈ ਸੀ ਨਿਸ਼ਾਨਦੇਹੀ, ਪਿਛਲੇ ਦਿਨ ਨਿਸ਼ਾਨਦੇਹੀ ਹੋਈ ਸੀ। ਨਿਸ਼ਾਨਦੇਹੀ ਹੋਈ ਸੀ ਤਾਂ ਨਿਸ਼ਾਨਦੇਹੀ ਤੋਂ ਬਾਅਦ ਆਹ ਮਸਲਾ ਝੰਡੇ ਦਾ ਪੈ ਗਿਆ, ਉਹ ਕਾਰਜਸ਼ੈਲੀ ਰੁਕ ਗਈ। ਅਸਲ ਦੇ ਵਿੱਚ ਇਹ ਹੋਇਆ ਕਿ ਜਦੋਂ ਗਲਿਆਰੀ ਹੋ ਜੂਗੀ ਤੇ ਸਾਰਾ ਕੁਝ ਐਟੋਮੈਟਿਕ ਬੰਦ ਹੋ ਜਾਣਾ। ਜਿਹੜੀ ਕਾਨੂੰਨੀ ਲੜਾਈ ਸੈਂਟਰ ਵਾਲਮੀਕੀ ਸਭਾ ਇੰਟਰਨੈਸ਼ਨਲ ਯੂਕੇ ਲੜ ਰਹੀ ਹੈ ਨਾ, ਆਪਾਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਉਹ ਉਹ ਇਸ ਕੰਮ ਲਈ ਜਿੱਦਾਂ ਤੁਸੀਂ ਕਹਿ ਰਹੇ ਆ ਕਿ ਯਾਰ ਇਦਾਂ ਕਾਹਤੋਂ ਹੋ ਰਹੀ ਆ, ਇਹਦਾ ਕਾਰਨ ਇਹ ਆ ਕਿ ਇਹਦੀ ਇੱਕ ਗਲਿਆਰੀ ਹੋ ਜੂਗੀ ਤਾਂ ਕੋਈ ਆਊ ਹੀ ਨਾ ਇਹਨੂੰ। ਲੋਕਾਂ ਨੇ ਤਾਂ ਇੱਥੇ ਆਪੋ ਆਪਣਾ ਰਾਜ, ਤੁਸੀਂ ਦੇਖਿਆ ਹੀ ਆ ਕਿ ਗੇਟ ਕਿੱਦਾਂ ਕੱਢੇ, ਤੁਸੀਂ ਗ੍ਰਿਲਾਂ ਤੋੜੀਆਂ, ਤੁਸੀਂ ਸਾਰਾ ਦੇਖ ਰਹੇ ਹੋ।
ਜੀ ਜੀ
ਇਹਦਾ ਕਾਰਨ ਇਹੋ ਹੀ ਆ ਕਿ ਜਿਹੜਾ ਸਾਨੂੰ ਸਰਕਾਰ ਵੀ ਨਾਕਾਮ ਹੈ ਇੱਥੇ। ਪਹਿਲਾਂ ਤਾਂ ਤਿੰਨ ਵਾਰੀ ਧੱਕੇ ਨਾਲ ਜਿਹੜੀ ਆ ਨਿਸ਼ਾਨਦੇਹੀ ਰੁਕਾਈ ਗਈ, ਜੇ ਨਿਸ਼ਾਨਦੇਹੀ ਹੋਈ ਆ, ਹੁਣ ਨਿਸ਼ਾਨਦੇਹੀ ਤੋਂ ਬਾਅਦ ਕੋਈ ਕਾਰਜ ਨਹੀਂ, ਤੁਸੀਂ ਦੇਖ ਹੀ ਸਕਦੇ ਹੋ। ਇਸ ਕਰਕੇ ਇਹ ਸਾਰੇ ਕਾਰਜ ਜਿਹੜੇ ਆ ਸੰਗਤ ਦੇ ਸਹਿਯੋਗ ਨਾਲ ਹੁੰਦੇ, ਸੰਗਤ ਵੱਡੀ ਹੁੰਦੀ ਆ। ਸੰਗਤ ਨੂੰ ਅਪੀਲ ਹੈ ਕਿ ਤੁਸੀਂ ਉੱਦਮ ਕਰੋ, ਤੁਸੀਂ ਵਿਰੋਧ ਕਰੋ। ਜੇਕਰ ਤੁਸੀਂ ਸੱਚੇ ਵਾਲਮੀਕਨ ਆ ਨਾ, ਜੇਕਰ ਤੁਸੀਂ ਵਾਲਮੀਕੀ ਨਾਮ ਤੇ ਖਾਂਦੇ ਹੋ ਤੇ ਤੁਸੀਂ ਵਿਰੋਧ ਕਰੋ ਡਟ ਕੇ। ਜੀ
ਬਿਲਕੁਲ ਜੀ। ਦੇਖਿਆ ਜਾਵੇ ਸਿੰਘ ਸਾਹਿਬ, ਇੱਕ ਚੀਜ਼ ਹੋਰ ਦੇਖਣ ਨੂੰ ਮਿਲੀ ਹੈ ਕਿ ਜਿਸ ਤਰ੍ਹਾਂ ਇੱਥੇ ਦੋ ਲੇਡੀਜ਼ ਹੁਣੇ ਹੁਣੇ ਲੰਘ ਕੇ ਗਈਆਂ ਏ, ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਆਪਣੇ ਘਰ ਜਾ ਰਹੀਆਂ।
ਜੀ ਬਿਲਕੁਲ
ਫਿਰ ਇੱਕ ਚੀਜ਼ ਹੋਰ ਸਾਹਮਣੇ ਆਈ ਹੈ ਕਿ ਸਾਈਡ ਤੇ ਜੋ ਵਾਰਡ ਹੋਈ ਹੈ ਉਸ ਦੇ ਉੱਤੇ ਕੱਪੜੇ ਪਏ ਆ, ਜਿਹੜੇ ਸੁੱਕਣ ਵਾਸਤੇ ਕੱਪੜੇ ਪਾਏ ਹੋਏ ਉਹ ਨਜ਼ਰ ਆ ਰਹੇ ਆ, ਤੇ ਕੀ ਗੱਲ ਹੈ ਕਿ ਸੀਐਮ ਜਿਹੜੇ ਆਪਣੇ ਮਾਨ ਸਰਕਾਰ ਹੈ ਜਿਹੜੀ, ਕੀ ਗੱਲ ਆ ਕਿ ਉਹਨੂੰ ਕੋਈ ਡਰ ਭੈ ਨਹੀਂ ਹੈ ਕਿ ਭਗਵਾਨ ਵਾਲਮੀਕ ਮਹਾਰਾਜ ਬਹੁਤ ਤਗੜੀ ਚੀਜ਼ ਨੇ,
ਜੀ। ਬਿਲਕੁਲ,
ਜੀ ਕੀ ਕਹੀਏ ਕਿ ਆਪਾਂ ਸ੍ਰਿਸ਼ਟੀ ਕਰਤਾ ਨੇ, ਉਹ ਸ੍ਰਿਸ਼ਟੀ ਕਰਤਾ ਨੇ।
ਦੁਨੀਆ ਦੇ ਮਾਲਕ। ਬਿਲਕੁਲ।
ਕੀ ਗੱਲ ਆ ਕਿ ਦੁਨੀਆ ਸਾਜਣ ਵਾਲੇ ਉਹ ਨੇ ਤੇ ਉਹਨਾਂ ਦਾ ਉਹਨਾਂ ਦੇ ਦਿਲ ਦੇ ਵਿੱਚ ਕੋਈ ਭੈ ਨਹੀਂ ਹੈ।
ਦੇਖੋ ਦੇਖੋ ਜੀ
ਇੱਕ ਤੇ ਇੱਕ ਚੀਜ਼ ਹੋਰ ਆ, ਦੇਖੋ ਜੀ, ਮੈਂ ਤੁਹਾਨੂੰ ਇੱਕ ਮਿੰਟ ਲਈ ਵਾਸਤੇ ਰੋਕਦਾ।
ਜੀ।
ਇੱਕ ਚੀਜ਼ ਹੋਰ ਹੈ ਕਿ ਅਕਾਲ ਤਖਤ ਤੋਂ ਉਹਨਾਂ ਨੂੰ ਹੁਕਮ ਲੱਗਾ ਸੀ, ਬਿਲਕੁਲ ਜੀ ਹੁਕਮ ਲੱਗਾ ਸੀ ਤੇ ਉਹ ਉੱਥੇ ਨਤਮਸਤਕ ਹੋਏ ਨੇ, ਉੱਥੇ ਪਹੁੰਚੇ ਨਹੀਂ, ਅੱਜ ਤੱਕ ਉਹ ਅੰਮ੍ਰਿਤਸਰ ਦੇ ਵਿੱਚ ਨੇ।
ਜੀ ਜੀ।
ਤੇ ਫਿਰ ਦੂਜਾ ਨੰਬਰ ਇਹ ਕਿ ਇੱਧਰ ਵੀ ਤੀਰਥ ਜੋ ਪਾਵਨ ਤੀਰਥ ਏ, ਇਸ ਚੀਜ਼ ਦੇ ਉੱਪਰ ਕਿਉਂ ਨਹੀਂ ਆ ਰਿਹਾ? ਮੇਨ ਕਾਰਨ ਜੋ ਉਹ ਤੁਸੀਂ ਆਪਣੇ ਜੋ ਵੀ ਦਰਸ਼ਕ ਨੇ, ਆਪਣੇ ਸੰਗਤ ਨੇ, ਤੁਸੀਂ ਉਹਨਾਂ ਨੂੰ ਚਾਨਣਾ।
ਜੀ ਜੀ ਜੀ। ਸੋਤਾ ਸਾਹਿਬ, ਅਸਲ ਦੇ ਵਿੱਚ ਜਿਵੇਂ ਤੁਸੀਂ ਕੱਪੜੇ ਦੀ ਗੱਲ ਕੀਤੀ ਆ, ਤੁਸੀਂ ਹੁਣੇ ਦੇਖੋ, ਮੈਂ ਕੈਮਰਾਮੈਨ ਨੂੰ ਕਹਿੰਦਾ ਵੀ ਆਹ ਦਿਖਾਓ ਜੀ, ਆਹ ਤੁਸੀਂ ਦਿਖਾਓ, ਆਹ ਦੇਖੋ, ਉਹ ਕੱਪੜੇ ਦੇਖੋ ਤੁਸੀਂ, ਦੇਖੋ ਸਾਰਾ ਹਨਾ।
ਜੀ ਜੀ ਹਾਂ ਕੈਮਰਾਮੈਨ ਜੀ ਜੀ ਬਿਲਕੁਲ ਜੀ ਜੀ
ਇਹ ਇਹ ਦੇਖੋ ਬਾਬਾ ਜੀ, ਅਸਲ ਚ ਪਤਾ ਗੱਲ ਕੀ ਸੀ? ਅਸਲ ਇਹ ਸਾਰਾ ਕਾਰਜ ਕਿਹਨੇ ਰੁਕਣਾ, ਕਿਹਨੇ ਸਾਂਭਣਾ ਸੀ?
ਜੀ
ਪਹਿਲਾ ਨੰਬਰ ਤਾਂ ਜਦੋਂ ਸੀਐਮ ਜੀਐਮ ਟਰਮੀਨੇਟ ਹੋਇਆ, ਉਸ ਤੋਂ ਬਾਅਦ ਜੀਐਮ ਟਰਮੀਨੇਟ ਹੋਣ ਤੋਂ ਬਾਅਦ ਬਾਅਦ ਵਿੱਚ ਅਸੀਂ ਜੀਐਮ ਦੀ ਮੰਗ ਨਹੀਂ ਕੀਤੀ, ਠੀਕ ਆ। ਜੇ ਜੀਐਮ ਨਹੀਂ ਲੱਗਾ, ਜਿਹੜਾ ਜਿਹੜਾ ਲੱਗਾ ਆ ਉਹ ਜਦੋਂ ਕੋਈ ਪ੍ਰੋਗਰਾਮ ਹੁੰਦਾ ਉਹ ਵੀ ਕੱਚਾ ਰੱਖਿਆ ਇਹਨਾਂ ਨੇ, ਠੀਕ ਆ ਜੀ। ਤੇ ਦੂਸਰਾ ਨੰਬਰ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਆਹ ਦੇਖੋ, ਆ ਆ ਪਰਕਰਮਾ ਦਾ ਕੰਮ ਆ, ਆਹ ਦੇਖੋ, ਆਹ ਦੇਖੋ, ਇਹਨਾਂ ਨੂੰ ਤੋੜੋ ਖਾਲਸਾ ਜੀ, ਇਹਨੂੰ ਤੋੜੋ, ਤੋੜੋ ਖਾਲਸਾ ਜੀ, ਸ਼ਾਸਤਰ ਦੇ ਨਾਲ ਕੱਢ ਕੇ ਤੋੜੋ, ਹਾਂ ਤੋੜ ਦਿਓ ਇਹਨੂੰ।
ਹਾਂ ਜੀ ਬਿਲਕੁਲ ਜੀ। ਮੈਂ ਇੱਕ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਈਆਂ ਜਾਣ ਤਸਵੀਰਾਂ, ਦਿਖਾਈਆਂ ਜਾਣ ਇੱਕ ਜੇ ਜੋ ਜੇ
ਹੋਊਗਾ ਸਤਾਈ ਚ, ਔਰ ਅਸੀਂ ਡਟ ਕੇ ਵਿਰੋਧ ਕਰਾਂਗੇ ਪੰਜਾਬ ਸਰਕਾਰ ਦਾ ਵੀ ਤੇ ਸੀਐਮ ਸਾਹਿਬ ਦਾ ਵੀ ਵਿਰੋਧ ਕਰਾਂਗੇ, ਤਾਂ ਜਿਹੜੇ ਵੀ ਨੁਮਾਇੰਦੇ ਨੇ ਸ਼ਰੈਣ ਬੋਰਡ ਦੇ ਉਹਨਾਂ ਦਾ ਵੀ ਅਸੀਂ ਡਟ ਕੇ ਵਿਰੋਧ ਕਰਾਂਗੇ।
ਸਹੀ ਗੱਲ ਹੈ, ਡੰਗ ਵਾਲਾ ਯਾਰ ਆ।
ਮੈਂ ਸਮਾਜ ਨੂੰ ਅਪੀਲ ਕਰਦਾ ਕਿ ਸਮਾਜ ਜ਼ਰੂਰ ਗੌਰ ਕਰੇ ਇਹਨਾਂ ਵੱਲ
ਨਹੀਂ, ਮੈਂ ਬਾਬਾ ਜੀ ਦਾ ਬੋਲਣ ਡਰਦਾ ਥੋੜਾ। ਬਾਦਸ਼ਾਹ ਆ ਸਮਾਜ ਵੱਲੋਂ ਜ਼ਰੂਰ ਬਿਆਨ ਲਓ।
ਜੀ ਜੀ ਬਿਲਕੁਲ ਜੀ, ਸਾਡੇ ਨਾਲ ਸੇਵਾਦਾਰ
ਜੀ।
ਕਰਦੇ ਬਾਅਦ ਚ ਬਾਈਟ ਕਰਦੇ।
ਵੀ ਮੌਜੂਦ ਨੇ ਤੇ ਸਾਡੇ ਨਾਲ ਸੇਵਾਦਾਰ ਭਾਈ ਮਨਦੀਪ ਸਿੰਘ ਜੀ, ਉਹਨਾਂ ਦੇ ਨਾਲ ਵਾਰਤਾਲਾਪ ਸਾਂਝੇ ਹੋਏ ਨੇ। ਉਹਨਾਂ ਨੇ ਜੋ ਕਿ ਸਮਾਜ ਨੂੰ ਅਪੀਲ ਕੀਤੀ ਏ,
ਨਹੀਂ ਨਹੀਂ।
ਹੂੰ ਹੂੰ।
ਬਹੁਤ ਵਧੀਆ ਤਰੀਕੇ ਦੇ ਨਾਲ ਅਪੀਲ ਕੀਤੀ ਏ, ਤੇ ਸਾਡੀ ਵੀ ਅਪੀਲ ਹੈ ਮਾਨ ਸਰਕਾਰ ਨੂੰ, ਅੰਮ੍ਰਿਤਸਰ ਦੇ ਡੀਸੀ ਸਾਹਿਬ ਨੂੰ ਵੀ ਜੋ ਪਾਵਨ ਤੀਰਥ ਏ ਉਸ ਤੇ ਨਜ਼ਰ ਪਾਈ ਜਾਵੇ ਤੇ ਦੇਖ ਰੇਖ ਦੇ ਵਿੱਚ ਆ ਜੋ ਉਹ ਸਾਫ ਸਫਾਈ ਦੀ ਜੋ ਸਮਾਂ ਸੀ ਉਹ ਚਲੋ ਪਿਛਲਾ ਲੰਘ ਗਿਆ ਏ, ਆਉਣ ਵਾਲਾ ਸਮਾਂ ਜਿਹੜਾ ਉਹ ਸੁਧਾਰਿਆ ਜਾਵੇ। ਕੈਮਰਾਮੈਨ ਅੰਮ੍ਰਿਤਪਾਲ ਦੇ ਨਾਲ ਹਰਵਿੰਦਰ ਸਹੋਤਾ ਦੀ ਰਿਪੋਰਟ, ਅੰਮ੍ਰਿਤਸਰ।